ਇਸ ਤਰੀਕੇ ਨਾਲ ਜੋਤ ਜਗਾਉਣ ਦੇ ਨਾਲ ਕਿਵੇਂ ਮੰਨ ਲਾ ਬੇਨਤੀ ਇੱਕ ਦਿਨ 'ਚ ਹੀ ਪ੍ਰਵਾਨ ਹੁੰਦੀ ਹੈ। ਸਵਾਗਤ ਹੈ ਸਾਰੀ ਸਾਧ ਸੰਗਤ ਦਾ ਸਾਡੇ ਚੈਨਲ BRAHM BACHITTAR 'ਤੇ। ਅਤੇ ਅੱਜ ਦੀ ਜਿਹੜੀ ਤੁਹਾਨੂੰ ਸੱਚੀ ਹੱਡਬੀਤੀ ਦੱਸਣ ਜਾ ਰਹੇ ਹਾਂ, ਅਤੇ ਇੱਕ ਮੰਨ ਲਾ ਵੀਰ ਦੀ ਹੈਗੀ, ਅਤੇ ਵੀਰ ਕਹਿੰਦਾ ਕਿ ਵੀ ਸਾਡੇ ਨਾ ਮੰਨ ਲਾ ਬਹੁਤ ਟਾਈਮ ਤੋਂ baba deep singh ji ਦੀ ਜੋਤ ਲਾਉਂਦਾ ਆ ਰਿਹਾ ਸੀ ਇੱਕ ਸਾਲ ਤੋਂ, ਅਤੇ ਮੇਰੀ ਬੇਨਤੀਆਂ ਨਹੀਂ, ਮੇਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਨਹੀਂ ਹੁੰਦੀਆਂ ਸੀਗੀਆਂ। ਕਹਿੰਦਾ ਮੈਂ ਬਹੁਤ ਦੇਖਦਾ ਵੀ ਯਾਰ ਜੋਤ ਵੀ ਸਹੀ ਲਾ ਰਿਹਾ, ਕੋਈ ਸ਼ਰਾਬ ਨਹੀਂ ਪੀਂਦਾ ਘਰ 'ਚ, ਵਧੀਆ ਮੈਂ ਜੋਤ ਲਾ ਰਿਹਾ, ਵੀ ਕਿਉਂ ਨਹੀਂ ਅਰਦਾਸਾਂ ਬੇਨਤੀਆਂ ਪੂਰੀਆਂ ਹੁੰਦੀਆਂ। ਇਹ ਸੰਗਤ ਜੀ, ਇਹ baba deep singh ji ਆਪਾਂ ਨੂੰ ਧਿਆਨ 'ਚ ਆਪਾਂ ਨੂੰ ਕਰਾਉਣਾ ਪੈਂਦਾ, ਠੀਕ ਹੈ। ਮੈਂ ਤੁਹਾਨੂੰ ਅੱਗੇ ਦੱਸਦਾ ਕਿਵੇਂ ਹੋਇਆ। ਅਤੇ ਇਹ ਵੀਰ ਨੇ ਨਾ ਉਹ ਤੋਂ ਬਾਅਦ ਨਾਲ ਨਾਲ ਪੁੰਨਦਾਨ ਕਰਨੇ ਸ਼ੁਰੂ ਕਰਤੇ। ਪਹਿਲਾਂ ਇਹ ਮੰਨ ਲਾ ਕਿਸੇ ਨੂੰ ਕੋਈ ਦਾਨ ਨਹੀਂ ਕਰਦਾ, ਜਿਵੇਂ ਕੋਈ ਬੱਸ 'ਚ ਮੰਗਣ ਆ ਗਿਆ ਜਾਂ ਕੋਈ ਹੋਰ ਘਰ ਆਏ ਨੂੰ ਐ ਮੋੜ ਦਿੰਦਾ, ਅੜਬ ਸੁਭਾਅ ਦਾ ਸੀਗਾ, ਯਾਨੀ ਕਿ ਗੁੱਸੇ ਵਾਲਾ ਬੰਦਾ ਸੀਗਾ ਇਹ। ਅਤੇ ਮੰਨ ਲਾ ਕਿਸੇ ਨਾਲ ਵਧੀਆ ਤਰੀਕੇ ਨਾਲ ਨਹੀਂ ਗੱਲ ਕਰਨੀ, ਭੱਜ ਭੱਜ ਕੇ ਪੈਣਾ ਸਭ ਨੂੰ, ਹੈ ਨਾ। ਅਤੇ ਇਹ ਇੱਕ ਪਾਸੇ ਤਾਂ ਵਿਆਹ ਕਰੀ ਜਾਂਦੇ ਹਾਂ, ਇੱਕ ਪਾਸੇ baba deep singh ji ਦੀ ਜੋਤ ਲਾਈ ਜਾਂਦੇ ਹਾਂ, ਹੈ ਨਾ। ਇਹ ਤਾਂ ਕਰਕੇ ਨਹੀਂ ਕੰਮ ਬਣ ਰਿਹਾ ਸੀਗਾ ਇਹਦਾ ਵੀਰ ਦਾ। ਜਦੋਂ ਇਹ ਵੀਰ ਪੁੰਨਦਾਨ ਕਰਨ ਲੱਗ ਗਿਆ, ਘਰ ਆਏ ਨੂੰ ਗਰੀਬ ਗੁਰਬੇ ਨੂੰ ਕਿਸੇ ਨੂੰ ਮੰਨ ਲਾ ਮੋੜਿਆ ਨਹੀਂ ਇਹਨੇ, ਚਾਹ ਪਾਣੀ ਪਿਆ ਕੇ ਤੋਰਿਆ, ਠੀਕ ਹੈ, ਵਧੀਆ ਰਿਸਪੈਕਟ ਕਰਨ ਲੱਗ ਗਿਆ ਸਾਰਿਆਂ ਦੀ, ਹੈ ਨਾ, ਆਪਦੀ ਫੈਮਿਲੀ 'ਚ ਵੀ ਹੋਰ ਵੀ, ਠੀਕ ਹੈ। ਹੌਲੀ ਹੌਲੀ baba deep singh ji ਨੇ ਇਹ 'ਤੇ ਇੰਨੀ ਕਿਰਪਾ ਕਰੀ ਸਾਧ ਸੰਗਤ ਜੀ, ਇਹ ਵੀਰ ਅੱਜ ਦੂਜਿਆਂ ਦੀਆਂ ਅਰਦਾਸਾਂ ਕਰਦਾ ਆ। ਜਦੋਂ ਕੋਈ ਕਿਸੇ ਦੇ ਮਤਲਬ ਕਿ ਦੇ ਬੱਚਾ ਨਹੀਂ ਹੋਇਆ ਜਾਂ ਕੋਈ ਹੋਰ ਦੁੱਖ ਤਕਲੀਫ 'ਚ ਹੈ, ਵੀਰ ਅਰਦਾਸਾਂ ਦੂਜਿਆਂ ਦੀ ਕਰਦਾ ਅਤੇ baba deep singh ji ਦੀ ਇਹਦੀ ਅੱਜ ਪਹਿਲੇ ਨੰਬਰ 'ਤੇ ਸੁਣਦੇ ਹੈਗੇ baba deep singh ji. ਇੰਨੀ ਕਿਰਪਾ ਇਹਦੀ, ਇਹਦੀ ਹਰ ਇੱਕ ਅਰਦਾਸ ਵੀਰ ਦੀ ਪੂਰੀ ਹੁੰਦੀ ਹੈਗੀ। baba deep singh ji ਇਹਦੀ ਹਰ ਇੱਕ ਬੇਨਤੀ ਸੁਣਦੇ ਆ, ਹਰ ਇੱਕ ਬੇਨਤੀ। ਅਤੇ ਕਿਸੇ ਟਾਈਮ ਇਹ ਮੰਨ ਲਾ ਇੱਕ ਸਾਲ ਤੋਂ ਅਰਦਾਸਾਂ ਬੇਨਤੀਆਂ ਕਰਦਾ ਆ ਰਿਹਾ ਸੀ, ਕੋਈ ਪੂਰੀ ਨਹੀਂ ਹੋਈ ਸੀ, ਹੈ ਨਾ। ਇਹ ਚੀਜ਼ ਆ ਸਾਧ ਸੰਗਤ ਜੀ, ਆਪਾਂ ਨੂੰ ਰਿਸਪੈਕਟ ਕਰਨੀ ਚਾਹੀਦੀ ਹੈ ਸਭ ਦੀ, ਠੀਕ ਹੈ। ਅਤੇ ਰਿਸਪੈਕਟ ਕਰਨੀ ਚਾਹੀਦੀ ਹੈ, ਫੇਰ ਹੀ ਮੰਨ ਲਾ ਰੱਬ ਮੰਨ ਲਾ ਆਪਾਂ ਨੂੰ ਆਪਣੇ 'ਤੇ ਦਿਆਲੂ ਹੁੰਦਾ, ਜਾਂ baba deep singh ji ਲਾ ਲਓ ਆਪਣੇ 'ਤੇ ਦਿਆਲੂ ਹੁੰਦੇ, ਹੈ ਨਾ। ਜਦੋਂ ਆਪਾਂ ਇੱਕ ਪਾਸੇ ਤਾਂ ਜੋਤ ਲਾਈ ਗਈ baba deep singh ji ਦੀ, ਦੂਜੇ ਪਾਸੇ ਗਰੀਬਾਂ ਨੂੰ ਗਾਲਾਂ ਕੱਢੀ ਗਏ, ਹੈ ਨਾ, ਲੋਕਾਂ ਨੂੰ, ਇਹ ਚੀਜ਼ ਆ, ਇਹ ਚੀਜ਼ ਨਹੀਂ ਚੱਲਦੀ। ਅਤੇ ਅੱਜ ਇਹ ਵੀਰ ਨੇ ਮੈਨੂੰ ਸੱਚੀ ਘਟਨਾ ਭੇਜੀ ਹੈਗੀ ਅਤੇ ਮੈਂ ਜਿਹੜੀ ਤੁਹਾਡੇ ਸਾਹਮਣੇ ਸਾਂਝੀ ਕੀਤੀ ਆ। ਅੱਜ ਇਹ ਵੀਰ ਦੀਆਂ ਅਰਦਾਸਾਂ ਲੋਕ ਕਰਾਉਣ ਆਉਂਦੇ ਨੇ ਇਹ ਤੋਂ, ਅਤੇ ਅਰਦਾਸਾਂ ਸਾਰੀਆਂ baba deep singh ji ਦੀ ਮੰਨ ਲਾ ਥਰੂ ਪੂਰੀਆਂ ਹੁੰਦੀਆਂ ਨੇ। ਇਹ ਵੀਰ ਦੀ ਪਹਿਲੇ ਨੰਬਰ 'ਤੇ ਸੁਣਦੇ ਨੇ baba deep singh ji, ਠੀਕ ਹੈ। ਇਹ ਚੀਜ਼ ਆ ਸਾਧ ਸੰਗਤ।
ਇੱਕ ਜ਼ਰੂਰੀ ਬੇਨਤੀ ਹੈ, ਕਾਫੀ ਵੀਰਾਂ ਭੈਣਾਂ ਨੇ ਆਪਣਾ ਚੈਨਲ BRAHM BACHITTAR ਨਾ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਵੀਡੀਓ ਆਪਣੀਆਂ ਬਹੁਤ ਕੰਟਰੀਆਂ 'ਚ ਦੇਖਦੇ ਨੇ, ਬਹੁਤ ਵੀਡੀਓ ਦੇਖਦੇ ਨੇ, ਅਤੇ ਉਹਨਾਂ ਨੂੰ ਬੇਨਤੀ ਹੈ ਸਾਧ ਸੰਗਤ ਨੂੰ ਕਿ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਪਣਾ ਇੱਦਾਂ ਹੀ ਰਿਸ਼ਤਾ ਚੈਨਲ ਦਾ ਇੱਦਾਂ ਬਣਿਆ ਰਹੇ ਅਤੇ ਮੈਂ ਇੱਦਾਂ ਹੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦਾ ਰਹਾਂ, ਆਪਣਾ ਜਿਹੜਾ YouTube ਪਰਿਵਾਰ ਆ ਹੋਰ ਵੱਡਾ ਹੋ ਸਕੇ। ਠੀਕ ਹੈ ਦੋਸਤੋ, ਅਤੇ ਇੱਕ ਜੇ ਕਿਸੇ ਵੀਰ ਭਾਈ ਨੇ ਹੱਡ ਬੀਤੀ ਦੱਸਣੀ ਆ, ਮੈਨੂੰ ਕਮੈਂਟ ਦੇ ਵਿੱਚ ਆਪਦਾ WhatsApp number send ਕਰੋ, ਨਾਲ ਲਿਖੋ ਵੀ ਅਸੀਂ ਹੱਡ ਬੀਤੀ ਦੱਸਣੀ ਆ ਵੀਰ, ਸਾਡੇ ਨਾਲ ਕੰਟੈਕਟ ਕਰੋ, ਅਤੇ ਮੈਂ ਤੁਹਾਡੇ ਨਾਲ ਕੰਟੈਕਟ ਕਰੂੰਗਾ ਅਤੇ ਤੁਸੀਂ ਉਹ ਤੋਂ ਬਾਅਦ 'ਚ ਮੈਨੂੰ WhatsApp 'ਤੇ ਆਪਣੀ ਹੱਡ ਬੀਤੀ ਦੱਸ ਸਕਦੇ ਹੋ। ਸਮੂਹ ਸ਼ਹੀਦ ਸਿੰਘ ਫੌਜਾਂ ਦੀ ਚਰਨਾਂ ਕਮਲਾਂ 'ਚ ਬੇਨਤੀ ਆ ਅਤੇ ਸਾਰੀ ਸਾਧ ਸੰਗਤ ਨੂੰ ਚੜ੍ਹਦੀ ਕਲਾ 'ਚ ਰੱਖਣ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਹ ਸਿੰਘ ਜੀ। Waheguru ਜੀ ਕਾ Khalsa, Waheguru ਜੀ ਕੀ ਫਤਿਹ।